ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਹਾਈ ਕੋਰਟ ਨੇ ਵੱਡਾ ਫੈਸਲਾ ਕਰਤਾ ਹੈ। ਸਾਰੀ ਗੱਲ ਜਾਣਕਾਰੀ ਦੇਵਾਂਗੇ ਜੀ, ਕਿਉਂਕਿ 2016 ਤੋਂ 5.5 ਸਾਲ ਦਾ ਜੋ ਪੇ ਕਮਿਸ਼ਨ ਦਾ ਏਰੀਅਰ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕਰਨਾ, 2004 ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ, 15/15 ਦਾ ਨੋਟੀਫਿਕੇਸ਼ਨ ਰੱਦ ਕਰਕੇ ਜੋ ਪਰਮਿਸ਼ਨ ਮਿਲਣ ਵਾਲੇ ਮੁਲਾਜ਼ਮਾਂ ਉਹਨਾਂ ਤਨਖਾਹਾਂ ਫਿਕਸ ਕਰਨੀਆਂ, ਪਰਮਿਸ਼ਨ ਏਰੀਅਰ ਦੇਣ ਸੰਬੰਧੀ ਜੋ ਕਈ ਫੈਸਲੇ ਹੋ ਚੁੱਕੇ ਹਨ, ਕਿਉਂਕਿ 17/7/2020 ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਛੇਵਾਂ ਪੇ ਲਾਗੂ ਕਰਨ ਸੰਬੰਧੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਕਰਤਾ ਹੈ। ਜਲਦੀ ਹੀ ਪੰਜਾਬ ਸਰਕਾਰ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕਰ ਸਕਦੀ ਹੈ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਵੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਈ ਮੀਟਿੰਗਾਂ ਹੋਈਆਂ ਸਨ, ਜਿਸ ਤੇ ਮੁੱਖ ਮੰਤਰੀ ਮੰਨਿਆ ਵੀ ਸੀ ਜੋ ਕੱਚੇ ਮੁਲਾਜ਼ਮਾਂ ਮੈਂ ਉਹਨਾਂ ਅੱਗੇ ਕੱਚਾ ਸ਼ਬਦ ਕੱਟੂੰਗਾ, ਪਰ ਸਰਕਾਰ ਬਣੀ ਨੂੰ 2.75 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਜੋ ਪੰਜਾਬ ਸਰਕਾਰ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਠੇਕੇਦਾਰਾਂ ਕੋਲ 20-20 ਸਾਲਾਂ ਤੋਂ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕੰਮ ਕਰਦੇ ਆ, ਪਰ ਉਹਨਾਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ। ਠੇਕੇਦਾਰਾਂ ਦੇ ਕੋਲ ਕੰਮ ਕੰਮ ਕਰਦੇ ਆ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਗੁਰੂ ਹਰਗੋਬਿੰਦ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ ਅਤੇ ਰੋਪੜ ਥਰਮਲ ਪਲਾਂਟ ਦੇ ਵਿੱਚ ਕੱਚੇ ਮੁਲਾਜ਼ਮ ਪੱਕਾ ਕੀਤਾ ਜਾਵੇ। ਜੋ ਖਾਲੀ ਪਈਆਂ ਅਸਾਮੀਆਂ ਹਨ PSPCL ਦੇ ਵਿੱਚ, ਇਹ ਜਲਦੀ ਭਰੀਆਂ ਜਾਣ, ਕਿਉਂਕਿ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਤਿੰਨ ਤਿੰਨ ਲੋਕੇਸ਼ਨਾਂ ਦੇ ਕੇ ਕੰਮ ਕੰਮ ਕਰਦਾ ਹੈ, ਮੁਲਾਜ਼ਮਾਂ ਦੀ ਭਰਤੀ ਨਹੀਂ ਹੋ ਰਹੀ। ਜੋ ਪੁਰਾਣੇ ਮੁਲਾਜ਼ਮਾਂ ਉਹ ਰਿਟਾਇਰਮੈਂਟ ਹੋ ਰਹੇ ਹਨ। ਇਸ ਤਰ੍ਹਾਂ ਜੋ ਪਾਵਰ ਕਲੋਨੀ ਉਹਦਾ ਬੁਰਾ ਹਾਲ ਹੋ ਚੁੱਕਿਆ ਹੈ। 1 ਟਾਈਪ ਦੇ ਕੁਆਟਰ ਗਲ ਚੁੱਕਿਆ, 2 ਟਾਈਪ ਦਾ ਕੁਆਟਰ ਬਹੁਤ ਖਰਾਬ ਹੋ ਚੁੱਕਿਆ। ਜੇਕਰ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਜਾਂ PSPCL ਦੇ ਵਿੱਚ ਨਵੀਂ ਭਰਤੀ ਕੀਤੀ ਜਾਵੇ, ਇੱਕ ਤਾਂ ਜੋ ਰਿਹਾਇਸ਼ ਪਾਵਰ ਕਲੋਨੀ ਹੈ ਉਹ ਰਿਹਾਇਸ਼ ਹੋ ਜੂਗੀ, ਉਹ ਕੁਆਟਰ ਬਚ ਜਾਣਗੇ। ਇੱਕ ਜੋ ਸਾਡੇ ਬੱਚੇ ਆ ਕੈਨੇਡਾ, ਅਮਰੀਕਾ ਦੇ ਬਾਹਰ ਬਾਹਰ ਜਾਣਾ ਰੁਖ ਨਹੀਂ ਕਰਨਗੇ। ਜਿਸ ਵੀ ਸਾਡੇ ਬੱਚਿਆਂ ਨੂੰ ਇੱਥੇ ਨੌਕਰੀ ਮਿਲੂਗੀ ਤਾਂ ਮੈਂ ਗਰੰਟੀ ਨਾਲ ਕਹਿ ਸਕਦਾ ਉਹ ਕਦੇ ਵੀ ਬਾਹਰ ਨਹੀਂ ਜਾਣਗੇ। ਦੁਬਾਰਾ ਫਿਰ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਦਾ ਵੀ ਜੋ ਮੁਲਾਜ਼ਮ ਆ ਉਹਨਾਂ ਦੀ ਤਨਖਾਹਾਂ 'ਚ ਵਾਧਾ ਕੀਤਾ ਜਾਵੇ। ਦੂਜੇ ਪਾਸੇ ਜੋ ਰਿਟਾਇਰਮੈਂਟ ਸਾਥੀ ਆ, ਉਹਨਾਂ ਨੇ ਫੈਸਲਾ ਕਰ ਲਿਆ ਹੈ ਕਿ 7 ਫਰਵਰੀ ਨੂੰ ਜ਼ਿਲ੍ਹਾ ਪੱਧਰ ਦੇ ਉੱਪਰ ਭੁੱਖ ਹੜਤਾਲ ਸ਼ੁਰੂ ਕਰਨਗੇ। ਸਵੇਰੇ 11 ਵਜੇ ਤੋਂ ਲਾ ਕੇ ਸ਼ਾਮ ਨੂੰ 5 ਤੱਕ ਭੁੱਖ ਹੜਤਾਲ ਕਰਨਗੇ। ਜਦੋਂ ਫਰਵਰੀ ਮਹੀਨੇ ਦੇ ਵਿੱਚ ਪਹਿਲਾਂ ਤਾਂ ਮੋਹਾਲੀ ਦੇ ਵਿੱਚ ਉਹ ਵੱਡੀ ਰੈਲੀ ਕਰਨਗੇ। ਜਦੋਂ ਬਜਟ ਸੈਸ਼ਨ ਸ਼ੁਰੂ ਹੋਊਗਾ ਪੰਜਾਬ ਸਰਕਾਰ ਦਾ, ਫਿਰ ਉਹ ਜਾ ਕੇ ਨਵਾਂ ਤਿੱਖਾ ਸੰਘਰਸ਼ ਕਰਨ ਬਾਰੇ ਵੀ ਸੋਚਣਗੇ। ਬਜਟ ਸੈਸ਼ਨ ਦੌਰਾਨ ਪੰਜਾਬ ਸਰਕਾਰ ਵਿਰੋਧ ਕਰਨਗੇ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।